ਖੂਹ ਭੱਲਿਆਂ ਵਾਲਾ ਤੋਂ ਗੁਰੂ ਨਾਨਕਪੁਰਾ ਨੂੰ ਜਾਣ ਵਾਲੀ ਸੜਕ ਦੇ ਮੰਦੇ ਹਾਲ ਹੋਏ ਹਨ। ਪਿਛਲੇ ਦਿਨੀ ਹਲਕੇ ਦੇ ਐਮਐਲਏ ਅਜੇ ਗੁਪਤਾ ਅਤੇ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਇਸ ਸੜਕ ਦਾ ਉਦਘਾਟਨ ਕੀਤਾ ਗਿਆ ਸੀ, ਪਰ ਸੜਕ ਦਾ ਕੰਮ ਬੜਾ ਹੀ ਹੌਲੀ ਸਪੀਡ ਵਿੱਚ ਚੱਲ ਰਿਹਾ ਹੈ, ਜਿਸ ਕਾਰਨ ਦੁਕਾਨਦਾਰ ਅਤੇ ਉੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹਨ। ਦੁਕਾਨਦਾਰਾਂ ਨੇ ਆਖਿਆ ਕਿ ਸਾਰਾ ਸਾਰਾ ਦਿਨ ਇੱਥੇ ਧੂੜ ਮਿੱਟੀ ਉੱਡ ਰਹੀ ਹੈ, ਜਦੋਂ ਘਰ ਪੁੱਜਦੇ ਹਾਂ ਤਾਂ ਘਰ ਵਾਲੇ ਉਹਨਾਂ ਨੂੰ ਪਹਿਚਾਣ ਨਹੀਂ ਪਾਉਂਦੇ। ਸੋ ਨਗਰ ਨਿਗਮ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਉਣਾ ਚਾਹੀਦਾ ਹੈ। ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਜਿਸ ਠੇਕੇਦਾਰ ਨੂੰ ਕੰਮ ਦਿੱਤਾ ਹੈ, ਉਹ ਕੰਮ ਦੀ ਕੁਆਲਿਟੀ ਵੀ ਚੈੱਕ ਕੀਤੀ ਜਾਵੇ।
ਮਿੱਟੀ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਰਾਤੀ ਅੱਠ ਵਜੇ ਤੱਕ ਜਲਦੀ ਹੋ ਜਾਂਦੀ ਹੈ।
ਤੇ ਲੱਗਦਾ ਵੀ ਤੁਸੀਂ ਤੇ ਮਿੱਟੀ ਝਾੜ ਦਿੰਦੇ ਨੇ ਕਮਰਾਂ ਤੋਂ।
ਮੈਂ ਕਿਹਾ ਜੀ, ਦਿਹਾੜੀ 'ਚ ਛੇ ਦਫਾ ਝਾੜੀ ਦੀ ਹੈ। ਹੁਣ ਵੀ ਜਿਹੜੇ ਮਿੱਟੀ ਝਾੜੇ ਜਾਂਦੇ ਆ, ਸਾਡੀ ਸ਼ਕਲ ਨਹੀਂ ਪਛਾਣਦੇ ਕਰਦੇ, ਇਹ ਹਾਲ ਹੁੰਦਾ ਸਾਡਾ ਮੂੰਹ ਦਾ।
ਤੇ ਪਾਪਾ ਜੀ, ਕੀ ਹੋਣਾ ਕੀ ਇਹਦਾ ਸੜਕ ਬਾਰੇ ਫਿਰ?
ਪਤਾ ਕੋਈ ਨਹੀਂ ਗਾ। ਦੇਖੋ ਜੀ, ਇਹਨਾਂ ਨੇ ਪੁੱਟਿਆ, ਮੈਂ ਸੀਜ਼ਨ ਸਾਡਾ ਖ- ਖਰਾਬ ਕਰ ਦਿੱਤਾ ਸਾਡਾ। ਦੀਵਾਲੀ ਤੋਂ ਪਹਿਲਾਂ ਪੁੱਟ ਦਿੱਤਾ ਇਹਨਾਂ ਨੇ ਸਾਡਾ। ਅਸੀਂ ਕੀ ਰੋਂਦੇ, ਜਿੰਨੇ ਦੁਕਾਨਦਾਰ ਸਾਡੇ ਰੋਣ ਲੱਗ ਪਏ।
ਤੇ ਜਲਦੀ ਹੋਣਾ ਚਾਹੀਦਾ ਕੰਮ ਫਿਰ।
ਕੰਮ ਤੇ ਹੋਣਾ ਚਾਹੀਦਾ, ਜੇ ਉਹਨਾਂ ਨੇ ਪੁੱਟਿਆ ਤੇ ਫਿਰ ਉਹਨਾਂ ਨੂੰ ਬਣਾਉਣਾ ਚਾਹੀਦਾ। ਇਹਨੂੰ ਬਾਈ ਤੇਈ ਦਿਨ ਹੋ ਗਏ ਨੇ। ਹੁਣ ਇਹ ਜੋ ਹਿਸਾਬ ਦੇ ਹਿਸਾਬ ਪੰਦਰਾਂ ਦਿਨ ਹੋਰ ਲੱਗ ਜਾਣੇ ਜਿਸ ਸਪੀਡ ਨਾਲ ਚੱਲਦੇ ਪਏ ਨੇ। ਆ ਚੈਂਬਰ ਜਿੰਦੇ ਜਿੰਦੇ ਰੱਖੇ ਸਭ ਬਹਿ ਗਏ ਔਰ ਮਟੀਰੀਅਲ ਦੇਖੋ ਚੈਂਬਰ ਦਾ ਕੀ ਹੋ ਜਾਏਗਾ। ਇੱਥੇ ਬੰਦੇ ਤੇ ਬੰਦਾ ਖਾ ਜਾਂਦਾ, ਲੰਘਣ ਲੰਘੇ ਇੰਨੀ ਪ੍ਰੋਬਲਮ ਹੁੰਦੀ ਹੈ ਲੋਕਾਂ ਨੂੰ। ਬੱਚੇ ਸਕੂਲ ਦੇ ਹੈਗੇ ਨੇ, ਉਹਨਾਂ ਵਾਸਤੇ ਬੜੀ ਪ੍ਰੋਬਲਮ ਹੈ। ਅਸੀਂ ਤੇ ਖੈਰ ਜਿਹੜੀ ਮਿੱਟੀ ਚੱਲਦੇ ਪਏ ਆ, ਉਹਨਾਂ ਵਿਚਾਰਿਆਂ ਦਾ ਬੜਾ ਬੁਰਾ ਹਾਲ ਹੁੰਦਾ।
ਜੀ, ਰਾਮਨਗਰ ਕਲੋਨੀ ਦੀ ਸੜਕ ਜੇ, ਐਡਾ ਬੁਰਾ ਹਾਲ ਜੇ ਜਿਹੜਾ ਰੇ ਰੱਬ ਦਾ ਨਾਂ।
ਕੀ ਸਮੱਸਿਆ ਕੀ ਹੈ?
ਸਮੱਸਿਆ ਭਾਜੀ ਆ ਤੁਹਾਡੇ ਸਾਹਮਣੇ ਦੇਖ ਲਓ, ਐਕਟਿਵਾ ਜਿਹੜੇ ਨਵਾਂ ਕਢਾ ਕੇ ਤੁਸੀਂ ਲਿਆਓ, ਆਹ ਰੋਡ ਦੇ ਉੱਤੇ ਚਲਾ ਦਿਓ, ਉਹ ਇੰਜਰ ਪਿੰਜਰ ਵੱਖੋ ਵੱਖ ਹੋ ਜਾਣਗੇ, ਐਡੀ ਮਾੜੀ ਰੋਡ ਹੈਗੀ ਜੀ।
ਪਰ ਉਦਘਾਟਨ ਵੀ ਕੀਤਾ ਗਿਆ ਸੜਕ ਬਣਾਉਣ ਦਾ ਕੰਮ ਵੀ।
ਉਦਘਾਟਨ ਦੇਖੋ ਅੱਜ ਤੋਂ ਪਹਿਲਾਂ ਤਾਂ ਕਿਸੇ ਨੇ ਕੀਤਾ ਨਹੀਂ, ਹੁਣ ਆਪਣੇ ਆ ਕੀ ਇਹ ਰੋਡ ਬਣੇਗੀ ਉਹਨਾਂ ਨੇ ਆ ਹੁਣ ਮੇਰੇ ਖਿਆਲ 'ਚ ਕਰਵਾਇਆ ਚਾਲੂ ਸ਼ਾਇਦ। ਦੇਖੋ ਉਹਨਾਂ ਦੇ ਰਾਜ ਵਿੱਚ ਹੀ ਸ਼ਾਇਦ ਸੁਣੀ ਜਾਵੇ, ਨਹੀਂ ਅੱਜ ਤੋਂ ਪਹਿਲਾਂ ਤਾਂ ਕਿਸੇ ਨੇ ਸੁਣਵਾਈ ਨਹੀਂ ਇਹਦੀ ਕੀਤੀ। ਸਪੀਡ ਸਲੋ ਆ, ਬਾਕੀ ਕੰਮ ਤਾਂ ਹੋ ਰਿਹਾ, ਸਪੀਡ ਪਰ ਕੀੜੀ ਦੀ ਚਾਲ ਹੈ।
ਤੇ ਕਿੰਨੀ ਕਿਹੜੀ ਚੱਲਦੀ ਹੈ ਜੀ ਹੁਣ?
ਚਾਲ ਕੀ ਹੋਣੀ ਤਾਂ ਚਾਹੀਦੀ ਹੈ ਕਿ ਹਰ ਇੱਕ ਦਾ ਕੀ ਸਹੀ ਹੋਵੇਗੀ, ਟਾਈਮ ਦੇ ਅੰਦਰ ਅੰਦਰ ਕੰਮ ਹੋ ਜੇ।
ਤਾਂ ਜੋ ਮੁਸ਼ਕਲਾਂ ਨਾ ਹੋਣ।
ਮੁਸ਼ਕਲਾਂ ਬਹੁਤ ਜ਼ਿਆਦਾ, ਟਰੈਫਿਕ ਹੋ ਜਾਂਦਾ ਇੱਥੇ ਜਾਮ 'ਤੇ। ਤੁਹਾਡੇ ਸਾਹਮਣੇ ਉਹ ਅੱਗੇ ਮੇਨ ਚੌਂਕ ਹੈ ਨਾ, ਉੱਧਰੋਂ ਟਰਨ ਲੈਂਦੇ ਹਾਂ, ਉੱਥੇ ਇੱਕ ਵਾਹੀਕਲ ਖਲੋਏ ਸਿਰਫ ਦੋ ਮਿੰਟ ਵਾਸਤੇ, ਪਿੱਛੇ ਜਾਮ ਦਾ ਜਾਮ ਲੱਗ ਜਾਏਗਾ।
ਵਾਰਡ ਨੰਬਰ ਪਚਵੰਜਾ ਤੋਂ ਸਰਕਲ ਪ੍ਰਧਾਨ ਅਕਾਲੀ ਦਲ ਦਾ। ਬਾਕੀ ਇਹ ਕਿ ਆ ਵਾਰਡ ਦੇ ਵਿੱਚ ਬਥੇਰੇ ਹੀ ਕੌਂਸਲਰ, ਬਥੇਰੇ ਹੀ ਐਮਐਲਏ ਤੁਰੇ ਫਿਰਦੇ ਨੇ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਕੰਮ ਵਾਸਤੇ, ਕਿਉਂਕਿ ਇਹ ਸੜਕ ਨੂੰ ਅੱਜ ਤੋਂ ਪੰਜਾਹ ਸਾਲ ਪੁਰਾਣੀ ਆ, ਨਾ ਕੋਈ ਸੀਵਰ ਦੀ ਸਪਲਾਈ ਆ, ਨਾ ਕੋਈ ਵਾਟਰ ਸਪਲਾਈ ਦੀ ਹੈ ਚੱਲਣ। ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਪਾਣੀ ਦਾ ਸੈਂਪਲ ਚੈੱਕ ਕੀਤੇ ਜਾਣ, ਸਾਰੇ ਗੋਡੇ ਗੋਡੇ ਗੰਦ ਜਾ ਰਿਹਾ ਪਾਣੀ ਦੇ ਵਿੱਚ। ਕਿੱਥੇ ਹੋਏਗਾ? ਆਹ ਦੀਵਾਲੀ ਤੋਂ ਪਹਿਲਾਂ ਦੀ ਪੁੱਟੀ ਹੋਈ ਆ। ਬਾਕੀ ਇਹ ਕਿ ਲੋਕੀ ਗਾਲਾਂ ਕੱਢਦੇ ਜਾਂਦੇ ਪਏ ਨੇ, ਕਈਆਂ ਨੂੰ ਸੱਟਾਂ ਪੇਟਾਂ ਲੱਗਦੀਆਂ ਪਈਆਂ ਨੇ, ਕਈ ਡਿੱਗ ਡਿੱਗ ਕੇ ਨੁਕਸਾਨ ਦੇਣ ਕਰਨ ਆਪਣਾ।
ਤੇ ਕੰਮ ਕੰਮ ਜਲਦੀ ਹੋਣਾ ਚਾਹੀਦਾ ਫਿਰ।
ਕੰਮ ਛੇਤੀ ਹੋਣਾ ਚਾਹੀਦਾ। ਇਸ ਵਾਰਡ ਦੇ ਵਿੱਚ ਪੰਦਰਾਂ ਕੌਂਸਲਰ ਹੈਗੇ ਨੇ ਜਿਹੜੇ ਅੱਖਾਂ ਮੀਟ ਕੇ ਤੁਰ ਪੈਂਦੇ ਨੇ ਕਿ ਇੱਥੋਂ ਲਾਗੋਂ ਲੰਘਦਿਆਂ ਲੰਘਦਿਆਂ ਹੀ। ਇੱਥੋਂ ਛੇਤੀ ਤੋਂ ਛੇਤੀ ਕੰਮ ਹੋਣਾ ਚਾਹੀਦਾ। ਬਾਕੀ ਫੋਟੋ ਲਵਾਉਣ ਵਾਲੇ ਸਭ ਜਣੇ ਅੱਗੇ ਹੋ ਜਾਂਦੇ ਨੇ, ਸਭ ਫੋਟੋਆਂ ਲਵਾ ਕੇ, ਬੈਨਰ ਬਣਵਾ ਕੇ ਅੱਗੇ ਖਿਲਾਰ ਕੇ ਬਹਿ ਜਾਂਦੇ ਨੇ। ਬਾਕੀ ਕੰਮ ਵੱਲ ਕਿਸੇ ਦਾ ਕੋਈ ਖਿਆਲ ਨਹੀਂ ਹੈਗਾ।
ਸਹੀ ਕੀ
ਸਹੀ ਹੈ ਕਿ ਜਿਹੜੀ ਜਿਹੜੀ ਰਹਿਣ ਆ ਉਹ ਚਾਲੂ ਤਾਂ ਹੈ ਨਹੀਂ, ਅਸੀਂ ਚੈਂਬਰ ਬਣਾਈ ਜਾਂਦੇ ਹਾਂ। ਪਾਣੀ ਦਾ ਨਿਕਾਸ ਕਿੱਥੋਂ ਨਿਕਲੇਗਾ? ਪਾਣੀ ਦਾ ਨਿਕਾਸ ਤਾਂ ਨਿਕਲਣਾ ਨਹੀਂ ਜਿੰਨਾ ਚਿਰ ਸੀਵਰ ਸਪਲਾਈ ਨਹੀਂ ਪਏਗੀ ਨਵੀਂ।
ਅੰਮ੍ਰਿਤਸਰ ਖੂਹ ਭੱਲਿਆਂ ਵਾਲਾ ਤੋਂ ਗੁਰੂ ਨਾਨਕਪੁਰਾ ਨੂੰ ਜਾਣ ਵਾਲੀ ਸੜਕ 'ਤੇ ਅਸੀਂ ਖੜ੍ਹੇ ਹਾਂ। ਜਿਹੜੀ ਸੜਕ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ। ਇਸ ਵੇਲੇ ਤਸਵੀਰਾਂ ਜਿਹੜੀਆਂ ਨੇ ਖੂਹ ਭੱਲਿਆਂ ਵਾਲਿਆਂ ਤੋਂ ਜਿਹੜੀ ਇਹ ਸੜਕ ਗੁਰੂ ਨਾਨਕਪੁਰਾ ਨੂੰ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਸੜਕ ਹੈ, ਇਹਦੇ ਨਿਰਮਾਣ ਕੰਮ ਦਾ ਉਦਘਾਟਨ ਮਾਨਯੋਗ ਡਾਕਟਰ ਅਜੇ ਗੁਪਤਾ ਅਤੇ ਮਾਨਯੋਗ ਜਤਿੰਦਰ ਸਿੰਘ ਮੋਤੀ ਭਾਟੀਆ ਨਗਰ ਨਿਗਮ ਦੇ ਮੇਅਰ ਅਤੇ ਸ਼੍ਰੀਮਤੀ ਅਨੀਤਾ ਰਾਣੀ ਕੈਂਡੀ ਡਿਪਟੀ ਮੇਅਰ ਵੱਲੋਂ ਕੀਤਾ ਗਿਆ ਸੀ ਬੀਤੇ ਦਿਨੀ। ਪਰ ਇਹ ਕੰਮ ਕੀ ਨੂੰ ਲਗਭਗ ਪੰਦਰਾਂ ਦਿਨ ਤੋਂ ਵੱਧ ਹੋ ਗਿਆ ਇਸ ਦਾ ਉਦਘਾਟਨ ਕੀਤੇ ਹੋਏ, ਪਰ ਜਿਹੜਾ ਕੰਮ ਹੈ ਉਹ ਕੀੜੀ ਦੀ ਚਾਲ ਚੱਲ ਰਿਹਾ, ਜਿਸ ਤਰ੍ਹਾਂ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਇੱਥੇ ਮਿੱਟੀ ਉੱਡ ਰਹੀ ਹੈ ਅਤੇ ਇੱਥੇ ਜਿਹੜੇ ਦੁਕਾਨਦਾਰ ਹਨ, ਉਹਨਾਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਉਹ ਜਦੋਂ ਘਰ ਜਾਂਦੇ ਹਨ, ਉਹਨਾਂ ਦਾ ਚਿਹਰਾ ਵੀ ਪਹਿਚਾਣਿਆ ਨਹੀਂ ਜਾਂਦਾ, ਇੰਨੀ ਜ਼ਿਆਦਾ ਇੱਥੇ ਮਿੱਟੀ ਉੱਡ ਰਹੀ ਹੈ। ਸੋ ਲੋਕਾਂ ਨੇ ਅਤੇ ਰਾਹਗੀਰਾਂ ਨੇ, ਇੱਥੋਂ ਜਿਹੜੇ ਲੰਘ ਰਹੇ ਲੋਕ ਹਨ ਅਤੇ ਦੁਕਾਨਦਾਰਾਂ ਨੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਕੰਮ ਨਗਰ ਨਿਗਮ ਵੱਲੋਂ ਸ਼ੁਰੂ ਕੀਤਾ ਗਿਆ, ਉਸ ਨੂੰ ਜਲਦ ਤੋਂ ਜਲਦ ਨਿਪਟਾਇਆ ਜਾਵੇ, ਤਾਂ ਜੋ ਇੱਥੋਂ ਲੰਘਣ ਵਾਲੇ ਜਿਹੜੇ ਲੋਕ ਹਨ ਉਹਨਾਂ ਦੀ ਪਰੇਸ਼ਾਨੀਆਂ ਦਾ ਵੀ ਹੱਲ ਹੋ ਸਕੇ ਅਤੇ ਜਿਹੜੇ ਦੁਕਾਨਦਾਰ ਹਨ ਉਹਨਾਂ ਨੂੰ ਵੀ ਜਿਹੜੀ ਧੂੜ ਮਿੱਟੀ ਇੱਥੋਂ ਉੱਡ ਰਹੀ ਹੈ ਉਸ ਤੋਂ ਨਿਜਾਤ ਮਿਲ ਸਕੇ। ਨਾਲ ਹੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਇੱਥੋਂ ਲੰਘ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਉਹਦਾ ਠੇਕਾ ਵੀ ਚੈੱਕ ਕੀਤਾ ਜਾਏ, ਕਿਉਂਕਿ ਜਿਹੜਾ ਕੰਮ ਕੀਤਾ ਜਾ ਰਿਹਾ ਘਟੀਆ ਕੁਆਲਿਟੀ ਦਾ ਕੀਤਾ ਜਾਏ, ਕਿਉਂਕਿ ਜਿਹੜੇ ਚੈਂਬਰ ਬਣਾਏ ਗਏ ਹਨ ਉਹ ਸਾਰੇ ਹੀ ਬੈਠ ਗਏ ਹਨ। ਸੋ ਨਗਰ ਨਿਗਮ ਨੂੰ ਇਸ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।